ਫਲੈਗਸ਼ਿਪ ਪ੍ਰੋਗਰਾਮ ਗੈਂਗਸਟਰਸ ਤੇ ਵਾਰ ਚੱਲਦਾ ਪਿਆ, ਤਾਂ ਉਹਦੇ ਤਹਿਤ ਜੰਡਿਆਲਾ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈਗਾ। ਜਿਹੜੇ ਬਾਹਰ ਬੈਠੇ ਗੈਂਗਸਟਰਸ ਹੈਗੇ ਨੇ, ਉਹਨਾਂ ਵੱਲੋਂ ਕੁਝ ਇੱਕ ਲੋਕਲ ਬਿਜ਼ਨਸਮੈਨ ਹੈ ਮਿਸਟਰ ਜੂਲਕਾ, ਤਾਂ ਉਹਨਾਂ ਨੂੰ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ ਕਾਫੀ ਦਿਨਾਂ ਤੋਂ। ਤਾਂ ਉਹਦੇ ਵਿੱਚ ਉਹ ਆਪਣਾ ਨਾਮ ਬਦਲ ਬਦਲ ਕੇ ਆਪਣਾ ਨਾਮ ਦੱਸ ਰਹੇ ਸੀਗੇ and they were threatening him. ਉਹਨੂੰ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹਦੇ ਕੋਲੋਂ ਤੀਹ ਲੱਖ ਰੁਪਏ ਦੀ ਜਿਹੜੀ ਰੰਗਦਾਰੀ ਮੰਗ ਰਹੇ ਸੀਗੇ। ਬੜਾ ਸੀਰੀਅਸਲੀ ਲੈਂਦੇ ਹੋਏ ਪਹਿਲਾ ਜਿਹੜਾ ਜੰਡਿਆਲਾ ਪੁਲਿਸ ਹੈ, ਇਹਨਾਂ ਨੇ ਇੱਕ ਮੁਕੱਦਮਾ ਦਰਜ ਕਰ ਲਿਆ, ਐਫ ਆਈ ਆਰ ਨੰਬਰ ਤੇਤੀ, ਤਾਂ under relevant sections of extortion and organised crime. Since we are showing zero tolerance to extortion ਜਾਂ ਇਸ ਤਰ੍ਹਾਂ ਦਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੀ ਜਿਹੜੀ ਐਕਟੀਵਿਟੀਜ਼ ਹੈਗੀਆਂ, ਇਹਨਾਂ ਨੇ ਟੀਮਸ ਬਣਾਈਆਂ। So they worked very hard and technical inputs generate ਕਰਦੇ ਹੋਏ ਔਰ ਹਿਊਮਨ ਇੰਟ ਨੂੰ ਕਲੈਕਟ ਕਰਦੇ ਹੋਏ ਅਸੀਂ ਅ, ਇਹ ਫਾਈਨਲ ਅਸੀਂ ਅ, ਇਹ ਦਰਿਆਫਤ ਕਰ ਲਿਆ ਕਿ ਬੇਸਿਕਲੀ ਇਹਦੇ ਵਿੱਚ ਇੱਕ ਜਿਹੜਾ ਬਾਹਰ ਬੈਠਾ ਕੋਈ ਤਰਨ ਤਾਰਨ ਦਾ ਬੰਦਾ ਕਰਨ ਬਾਠ, he was threatening them. Border range ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਪੰਜਾਬ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ ਗੈਂਗਸਟਰਸ ਤੇ ਵਾਰ ਚੱਲਦਾ ਪਿਆ, ਤਾਂ ਉਹਦੇ ਤਹਿਤ ਜੰਡਿਆਲਾ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈਗਾ। ਤਾਂ ਉੱਥੇ ਕੁਝ ਜਿਹੜੇ ਬਾਹਰ ਬੈਠੇ ਗੈਂਗਸਟਰਸ ਹੈਗੇ ਨੇ, ਤਾਂ ਉਹਨਾਂ ਵੱਲੋਂ ਕੁਝ ਇੱਕ ਲੋਕਲ ਬਿਜ਼ਨਸਮੈਨ ਹੈ ਮਿਸਟਰ ਜੂਲਕਾ, ਤਾਂ ਉਹਨਾਂ ਨੂੰ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ ਕਾਫੀ ਦਿਨਾਂ ਤੋਂ। ਤਾਂ ਉਹਦੇ ਵਿੱਚ ਉਹ ਆਪਣਾ ਨਾਮ ਬਦਲ ਬਦਲ ਕੇ ਆਪਣਾ ਨਾਮ ਦੱਸ ਰਹੇ ਸੀਗੇ and they were threatening him. ਉਹਨੂੰ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹਦੇ ਕੋਲੋਂ ਤੀਹ ਲੱਖ ਰੁਪਏ ਦੀ ਜਿਹੜੀ ਰੰਗਦਾਰੀ ਮੰਗ ਰਹੇ ਸੀਗੇ। ਤਾਂ ਉਸ ਤੋਂ ਬਾਅਦ ਇਸ ਅ, ਚੀਜ਼ ਨੂੰ ਅ, ਸ- ਅ, ਬੜਾ ਸੀਰੀਅਸਲੀ ਲੈਂਦੇ ਹੋਏ ਪਹਿਲਾ ਜਿਹੜਾ ਜੰਡਿਆਲਾ ਪੁਲਿਸ ਹੈ, ਇਹਨਾਂ ਨੇ ਇੱਕ ਮੁਕੱਦਮਾ ਦਰਜ ਕਰ ਲਿਆ, ਐਫ ਆਈ ਆਰ ਨੰਬਰ ਤੇਤੀ ਅ, ਅ, ਬਟਾ ਦੋ ਹਜ਼ਾਰ ਛੱਬੀ, ਤਾਂ under relevant sections of extortion and organised crime. ਉਸ ਤੋਂ ਬਾਅਦ ਚੂੰਕਿ since we are showing zero tolerance to extortion ਜਾਂ ਇਸ ਤਰ੍ਹਾਂ ਦਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੀ ਜਿਹੜੀ ਐਕਟੀਵਿਟੀਜ਼ ਹੈਗੀਆਂ, ਤਾਂ ਇਹਨਾਂ ਨੇ ਟੀਮਸ ਬਣਾਈਆਂ। ਅ, ਜਿਹੜੇ ਆਪਣੇ ਡੀਐਸਪੀ ਸਾਹਿਬ ਹੈ ਅ, ਰਵਿੰਦਰ ਜੀ, ਆਪਣੇ ਐਸਐਚਓ ਸਾਹਿਬ ਹੈ ਨਰੇਸ਼ ਜੀ। So they worked very hard and technical inputs generate ਕਰਦੇ ਹੋਏ ਔਰ ਹਿਊਮਨ ਇੰਟ ਨੂੰ ਕਲੈਕਟ ਕਰਦੇ ਹੋਏ ਅਸੀਂ ਅ, ਇਹ ਫਾਈਨਲ ਅਸੀਂ ਅ, ਇਹ ਦਰਿਆਫਤ ਕਰ ਲਿਆ ਕਿ ਬੇਸਿਕਲੀ ਇਹਦੇ ਵਿੱਚ ਇੱਕ ਜਿਹੜਾ ਬਾਹਰ ਬੈਠਾ ਕੋਈ ਤਰਨ ਤਾਰਨ ਦਾ ਬੰਦਾ ਕਰਨ ਬਾਠ, he was threatening them.
ਤਾਂ ਜਦੋਂ ਇਹ ਇੱਕ ਵਾਰੀ ਐਸਟੈਬਲਿਸ਼ ਹੋਇਆ, ਉਹਨੇ ਆਪਣੇ ਆਪ ਨੂੰ ਕਦੀ ਕਿਸੇ ਦਾ ਨਾਮ ਲੈਂਦਾ ਸੀਗਾ, ਕਦੀ ਕਿਸੇ ਦਾ ਨਾਮ ਲੈਂਦਾ ਸੀਗਾ, ਕਦੀ ਆਪਣਾ ਵੀ ਨਾਮ ਲੈਂਦਾ ਸੀਗਾ। ਬਟ ਇਵੈਂਚੁਅਲੀ ਜਦੋਂ ਸਾਨੂੰ ਪਤਾ ਲੱਗ ਗਿਆ ਤਾਂ ਉਸ ਚੀਜ਼ ਦੇ ਉੱਤੇ ਫਿਰ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਕੰਮ ਕਰਨ ਲੱਗ ਪਈ and eventually through a series of human int operations ਔਰ ਜਿਹੜਾ ਟੈਕਨੀਕਲ ਇਨਵੈਸਟੀਗੇਸ਼ਨ ਸਾਡੀ ਚੱਲੀ, ਇਹਦੇ ਵਿੱਚ ਅਸੀਂ ਇੱਕ ਬੰਦਾ ਗ੍ਰਿਫਤਾਰ ਕਰ ਲਿਆ ਹੈ। ਉਹਦਾ ਨਾਮ ਹੈ ਆਜ਼ਾਦ ਸਿੰਘ son of Karnail Singh, resident of village Butari, police station Khalchian. ਤਾਂ ਇਹ ਜਿਹੜਾ ਬੰਦਾ ਹੈ, ਇਹਨੂੰ ਅਸੀਂ ਹਸਬ ਜ਼ਾਬਤਾ ਮੁਕੱਦਮੇ 'ਚ ਗ੍ਰਿਫਤਾਰ ਕਰ ਲਿਆ ਹੈ ਐਂਡ ਇਸ ਵੇਲੇ ਪੁਲਿਸ ਰਿਮਾਂਡ ਦੇ ਵਿੱਚ ਹੈ। ਤਾਂ ਜਦੋਂ ਪੁੱਛਗਿੱਛ ਸਾਡੀ ਚੱਲੀ, ਉਹਦੇ ਵਿੱਚ ਇਹ ਪਤਾ ਚਲਾ he is very close ਜਾਂ ਜਿਹੜਾ ਐਸੋਸੀਏਟ ਹੈ ਇਹਦਾ ਕਰਨ ਬਾਠ ਦਾ। ਤਾਂ ਟੈਕਨੀਕਲੀ ਵੀ ਇਹ ਐਸਟੈਬਲਿਸ਼ ਹੋਇਆ, ਤਾਂ ਇਹ ਕੰਟੀਨਿਊਸਲੀ ਉਹਦੇ ਨਾਲ ਗੱਲਾਂ ਕਰਦਾ ਰਿਹਾ। ਹੁਣ ਇਹਦਾ ਜਿਹੜਾ ਪਰਪਸ ਸੀਗਾ, ਜਿਹੜਾ ਇਹ ਗੱਲਾਂ ਉਹਦੇ ਨਾਲ ਕਰਦਾ ਰਿਹਾ, ਤਾਂ it was to fold. ਇੱਕ ਇਹ ਜਿਹੜਾ ਜਿਹੜਾ ਐਕਸਟੋਰਸ਼ਨ ਵਾਲਾ ਜਿਹੜਾ ਕੰਮ ਉਹਦਾ ਸਾਂਭਦਾ ਸੀਗਾ ਔਨ the ground level, ਜਿਹੜਾ ਕਰਨ ਬਾਠ ਜਿਹੜੀ ਫਿਰੌਤੀਆਂ ਮੰਗਦਾ ਸੀਗਾ, ਐਂਡ ਦੂਜੇ ਪਾਸੇ what he was trying to do, ਇਹ ਕੋਈ ਇਲੈਕਸ਼ਨਸ ਲੜ ਰਿਹਾ ਸੀਗਾ, ਕੋਈ president elections, youth president elections ਲੜ ਰਿਹਾ ਸੀਗਾ, ਤਾਂ ਇਹ ਉਹਨੂੰ ਗੈਂਗਸਟਰ ਨੂੰ ਕਹਿੰਦਾ ਸੀਗਾ ਕਿ ਤੁਸੀਂ ਇਹਦੇ 'ਚ ਮੇਰੀ ਮਦਦ ਕਰੋ ਤਾਂ ਸੋ that ਮੈਂ ਇਹ ਜਿੱਤ ਜਾਵਾਂ। So he was trying to use this connection, gangster connection, for these wrongful reasons. ਤਾਂ ਉਹਦੇ ਕਰਕੇ ਅ, ਇਹ ਬੰਦਾ ਜਿਹੜਾ ਹੈ ਅਸੀਂ ਅ, ਗ੍ਰਿਫਤਾਰ ਕਰ ਲਿਆ ਹੈਗਾ। ਫਰਦਰ ਅਸੀਂ ਇਹਦੀ ਜਿਹੜੀ ਫੋਨ ਫੋਰੈਂਸਿਕ ਕੀਤੀ ਹੈ, ਉਹ 'ਚ we have got lot of details ਬਾਕੀ which are part of the investigation, ਉਹਨੂੰ ਨੂੰ ਅਸੀਂ ਵੇਖ ਰਹੇ ਹੈ। ਤਾਂ ਬਾਕੀ ਹੋਰ ਵੀ ਕੁਝ ਇਹਦੇ ਵਿੱਚ ਜਿਹੜੇ ਬੰਦੇ ਹੈ, ਉਹ ਇਸ ਐਕਸਟੋਰਸ਼ਨ ਰਿੰਗ ਦੇ ਨਾਲ ਜਿਹੜੇ ਕਨੈਕਟਡ ਹੈ, ਤਾਂ ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਨਾਮਜ਼ਦ ਕਰਾਂਗੇ and will proceed as per law. ਇਹਦੀ ਫਰਦਰ ਇਨਵੈਸਟੀਗੇਸ਼ਨ ਹੋਗੀ। ਸੋ ਇਸ ਦੇ ਨਾਲ ਨਾਲ ਅ, ਇਹ ਜਿਹੜਾ ਐਕਸਟੋਰਸ਼ਨ ਵਾਲਾ ਜਿਹੜਾ ਜਿਹੜੇ ਕੇਸਿਸ ਹੈ, Amritsar Rural Police has been dealing them very effectively. ਤਾਂ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਕਾਲ ਆਉਂਦੀ ਹੈ, ਵੀ ਮੇਕ ਸ਼ੋਰ ਕਿ ਐਫ I R is registered, ਤਾਂ ਉਹਦੇ ਵਿੱਚ ਅ, ਫਿਰ ਫਰਦਰ ਇਨਵੈਸਟੀਗੇਸ਼ਨ ਚੱਲਦੀ ਹੈ and most of the cases ਜਿਹੜੇ ਇਸ ਤਰ੍ਹਾਂ ਆਏ ਹੈ ਸਾਡੀ ਨਿਗਾਹ ਦੇ ਵਿੱਚ, ਅਸੀਂ ਟਰੇਸ ਕਰ ਲਏ ਹੈ ਜਾਂ ਲੋਕਲ ਜਿਹੜਾ ਉਹਨਾਂ ਦਾ ਨੈਟਵਰਕ ਹੈ ਉਹ ਬਸਟ ਕੀਤਾ ਹੋਇਆ ਹੈ। ਤਾਂ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅ, ਇਹਦੇ ਲਈ ਪੰਜਾਬ ਪੁਲਿਸ ਨੇ ਏ ਜੀ ਟੀ ਐਫ ਦੀ ਇੱਕ ਹੈਲਪਲਾਈਨ ਇਸ਼ੂ ਕੀਤੀ ਹੈ ਕਿ ਕਿਸੇ ਨੂੰ ਕੋਈ ਥ੍ਰੈਟ ਕਾਲ ਆਉਂਦੀ ਹੈ, ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ। ਅਮੂਮਨ ਲੋਕੀ ਕਹਿੰਦੇ ਹੈ ਕਿ ਅ, ਲੋਕਾਂ ਨੂੰ ਥ੍ਰੈਟ ਕਾਲਸ ਆਉਂਦੀ ਹੈ, ਤਾਂ ਪਲੀਜ਼ ਫੀਲ ਫ੍ਰੀ। ਇਹਦਾ ਜਿਹੜਾ ਨੰਬਰ ਹੈ ਤਿਰਾਨਵੇਂ ਚੁਰਾਨਵੇਂ ਛੇ ਤਿਰਾਨਵੇਂ ਚੁਰਾਨਵੇਂ ਛੇ। I can repeat it, nine three nine four six nine three nine four six. ਤਾਂ ਇਹ ਨੰਬਰ ਹੈ, ਕਿਸੇ ਨੂੰ gangster related, organised crime related ਜਾਂ ਥ੍ਰੈਟ ਕਾਲ ਰਿਲੇਟਡ, ਰੰਗਦਾਰੀ ਰਿਲੇਟਡ ਕੋਈ ਵੀ ਕਿਤੇ ਕਾਲ ਆਉਂਦੀ ਹੈ ਕਿਸੇ ਬੰਦੇ ਦੀ, ਤਾਂ ਇਸ ਪੋਰਟਲ ਤੇ ਉੱਤੇ ਜਾਂ ਇਸ ਨੰਬਰ ਤੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਤਾਂ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਆਪਣੀ ਅ, ਉਹ ਗੁਪਤ ਵੀ ਰੱਖਣਾ ਚਾਹੁੰਦੇ ਹੋ, you can do that as well, but ਜ਼ਰੂਰ ਪੁਲਿਸ ਦੇ ਨਾਲ ਸੰਪਰਕ ਕਰੋ।
ਇਸ ਨੰਬਰ ਤੇ ਕਾਲ ਕਰੋ ਜਾਂ you can approach your nearest police station. Thank you.
Sir, ਜਿਹੜਾ ਨੌਜਵਾਨ ਗ੍ਰਿਫਤਾਰ ਕੀਤਾ ਜਿਹੜਾ ਨੌਜਵਾਨ ਗ੍ਰਿਫਤਾਰ ਕੀਤਾ ਗਿਆ, ਕਿਹੜੀ ਸਿਆਸੀ ਪਾਰਟੀ ਦੇ ਨਾਲ ਲਿੰਕ ਰੱਖਦਾ ਸੀ?
ਇਹ ਇੱਕ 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 ਕਰਕੇ ਇੱਕ ਇੱਕ। ਇਹਦਾ ਮਤਲਬ ਡਿਟੇਲਸ ਅਸੀਂ ਦਿੱਤੀਆਂ ਹੈਗੀਆਂ ਇਸ ਪ੍ਰੈਸ ਨੋਟ ਦੇ ਵਿੱਚ, ਉਹਦੇ ਵਿੱਚ ਸਾਰੀ ਚੀਜ਼ਾਂ ਚੀਜ਼ੇਂ ਜਿਹੜੀ ਮੈਂਸ਼ਨਡ ਹੈਗੀ ਆ।
ਸਰ, ਤੁਸੀਂ ਦੱਸ ਦਿਓ ਸਾਨੂੰ ਕਿਹੜੀ ਪਾਰਟੀ।
ਇਹਦੇ ਵਿੱਚ ਜਿਹੜਾ ਇਹਨਾਂ ਨੇ ਲਿਖਿਆ ਹੈ ਕਿ ਕੋਈ ਇਲੈਕਸ਼ਨ ਜਿਹੜਾ ਲੜ ਰਿਹਾ ਸੀਗਾ Punjab ਯੂਥ ਕਾਂਗਰਸ ਅਸੈਂਬਲੀ ਬਾਬਾ ਬਕਾਲਾ, ਉਹਦਾ ਕੋਈ election he was to contest and ਉਹਦੇ ਲਈ ਇਹ ਸਪੋਰਟ ਦੀ ਮੰਗ ਕਰ ਰਿਹਾ ਸੀਗਾ।
ਸਰ, ਪਹਿਲਾਂ ਵੀ ਫਿਰੌਤੀ ਨੂੰ ਲੈ ਕੇ ਕੋਈ ਪਰਚੇ ਦਰਜ ਹੈ?
ਨਹੀਂ, ਫਿਰੌਤੀ ਨੂੰ ਲੈ ਕੇ ਨਹੀਂ ਹੈਗਾ, but during investigation of this case ਕਾਫੀ ਕੁਝ ਚੀਜ਼ਾਂ ਆਈਆਂ ਹੈ ਸਾਹਮਣੇ, ਤਾਂ they are part of investigation, ਉਹਨਾਂ ਨੂੰ ਅਸੀਂ ਵੇਖ ਰਹੇ ਨੇ।
ਅੱਛਾ ਸਰ, ਕੁਝ ਤੁਸੀਂ ਨਾਮ ਲਿਖੇ ਕੇਸ਼ਵ ਸ਼ਿਵਾਲਾ, ਸੱਤਾ ਨੌਸ਼ਹਿਰਾ, ਇਹ ਉਹਨਾਂ ਦੇ ਲਿੰਕ 'ਚ ਸੀ?
ਅ, ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀਗਾ, ਇਹ ਜਿਹੜਾ ਕੰਪਲੇਨੈਂਟ ਹੈ ਕੇਸ ਦਾ, ਇਹਨੂੰ ਵੱਖ-ਵੱਖ ਨੰਬਰਾਂ ਤੋਂ ਕਾਲ ਆ ਰਹੇ ਸੀਗੇ, ਤਾਂ ਕਦੀ ਉਹ ਕਿਸੇ ਹੋਰ ਦਾ ਨਾਮ ਲਈ ਜਾਂਦਾ ਸੀਗਾ, ਜਿਸ ਤਰ੍ਹਾਂ ਇਹ ਨਾਮ ਜਿਹੜੇ ਤੁਸੀਂ ਪੜ੍ਹੇ ਹੈ ਤਾਂ ਇਹਨਾਂ ਦੇ ਨਾਮ ਲਈ ਜਾਂਦਾ ਸੀਗਾ। ਬਟ ਇਵੈਂਚੁਅਲੀ ਫਿਰ ਜਦੋਂ ਅਸੀਂ ਡਿਸਕਵਰ ਕਰ ਲਿਆ, ਤਰਨਤਾਰਨ ਬੇਸਡ ਇੱਕ ਹੈ ਇੱਕ ਕ੍ਰਿਮੀਨਲ who is abroad, ਤਾਂ ਇੱਕ ਕਰਨ ਬਾਠ ਹੈ, ਉਹ ਫਾਈਨਲੀ ਐਸਟੈਬਲਿਸ਼ ਹੋਇਆ ਕਿ ਉਹ ਕਾਲਾਂ ਦੇ ਪਿੱਛੇ ਹੈ।
ਅੱਛਾ, ਕਰਨ ਬਾਠ ਉਹੀ ਹੈ ਜਿਹਦੀ ਇਲੈਕਸ਼ਨ ਲੜੇ ਸੀ ਜਿਨ੍ਹਾਂ ਦੀ ਫੈਮਿਲੀ?
ਨਹੀਂ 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 ਉਹ ਜੀ ਅੰਮ੍ਰਿਤਪਾਲ ਬਾਠ ਹੈ।
ਜੀ।
ਜੀ।
ਤੇ ਕਰਨ ਬਾਠ ਵੀ ਐਕਸਟੋਰਸ਼ਨ ਮੰਗਦਾ ਰਿਹਾ ਇੱਥੇ ਪੰਜਾਬ?
ਬਿਲਕੁਲ ਬਿਲਕੁਲ ਆ ਇਹ ਥੋੜੀ ਲਾਈਵ ਐਗਜ਼ਾਮਪਲ ਹੈ, ਇਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ ਉਹਨਾਂ ਵੱਲੋਂ ਹੀ ਉਹਨੂੰ ਕਾਲਾਂ ਆਈਆਂ ਸੀਗੀਆਂ।
ਤੇ ਹੋਰ ਫਿਰੌਤੀ ਅਹ, ਇਹਨਾਂ ਨੇ ਦਿੱਤੀ ਵੀ ਸੀ ਕੋਈ, ਡਿਲੀਵਰ ਵੀ ਕੀਤੀ ਸੀ?
ਨਹੀਂ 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 ਤਾਂ ਮੈਂ ਤਾਂ ਮੈਂ ਤਾਂ ਮੈਂ ਤਾਂ ਸ਼ਲਾਘਾ ਕਰਨਾ ਚਾਹੁੰਦਾ and I would like to appreciate ਕਿ they immediately reported to police and ਜਿਹੜੀ ਸਾਡੀ ਟੀਮ ਹੈ ਇਹਦੇ ਵਿੱਚ, ਦੇ ਸਵੰਗ ਇਨਟੂ ਐਕਸ਼ਨ।
ਕਿਉਂਕਿ ਜੰਡਿਆਲੇ ਬਹੁਤ ਸਾਰੇ ਮਾਮਲੇ ਹੈਗੇ ਨੇ ਨਾ।
ਇਹਨਾਂ ਨੇ ਇਮੀਡੀਏਟਲੀ ਕੰਮ ਕਰਦੇ ਹੋਏ ਇਹਨੂੰ ਸਾਰਾ ਖੰਗਾਲਿਆ, ਪਤਾ ਕਰਾਇਆ, ਸਾਰਾ ਕੁਝ ਹੀ ਹੈ। ਤਾਂ ਉਹਦਾ ਹੀ ਨਤੀਜਾ ਹੈ ਜਿਹੜਾ ਜਿਹੜਾ ਗਰਾਊਂਡ ਲੈਵਲ ਤੇ ਇਹਦਾ ਇਹ ਵਰਕਰ ਸੀਗਾ, ਤਾਂ ਉਹਨੂੰ ਪੁਲਿਸ ਨੇ ਬੇਨਕਾਬ ਕਰਤਾ।
ਸਰ, ਇਹਦੇ ਨਾਲ ਹੋਰ ਵੀ ਸਾਥੀ ਹੈਗੇ ਸੀ ਇਹਦੇ ਕੋਈ?
ਕੁਝ ਜਿਹੜੀ ਹੁਣ ਤੱਕ ਦੀ ਤਫਤੀਸ਼ ਹੈ, ਕੁਝ ਹੋਰ ਵੀ ਕੰਟੈਕਟਸ ਨੂੰ ਮਿਲੇ ਹੈ, ਤਾਂ ਉਹਨਾਂ ਤੇ ਵੀ ਅ, ਕਾਰਵਾਈ ਹੋਗੀ।
ਗ੍ਰਿਫਤਾਰੀਆਂ ਹੋ ਸਕਦੀਆਂ?
ਬਿਲਕੁਲ ਜੀ, ਬਿਲਕੁਲ।
ਕੋਈ ਜਾਨ ਤੋਂ ਮਾਰਨ ਧਮਕੀਆਂ, ਫਾਇਰਿੰਗ ਕੀਤੀ ਸੀ ਇਹਨੇ ਦੁਕਾਨ ਤੇ ਇਹਨਾਂ ਨੇ?
ਨਹੀਂ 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 ਫਾਇਰਿੰਗ ਕੋਈ ਨਹੀਂ ਹੋਈ ਸੀਗੀ। ਇਹਨਾਂ ਨੂੰ ਕਾਲਾਂ ਆ ਰਹੀਆਂ ਸੀਗੀਆਂ, ਇਸੀ ਵਰਚੁਅਲ ਨੰਬਰ ਸੀਗਾ WhatsApp ਦਾ, ਉੱਥੋਂ ਕਾਲਾਂ ਆ ਰਹੀਆਂ ਸੀਗੀਆਂ।
ਸਰ, ਇਹਦੇ ਕੋਲੋਂ ਕੋਈ ਬਰਾਮਦੀ ਹੋਈ ਕੋਈ ਚੀਜ਼?
ਨਹੀਂ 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 ਫਿਲਹਾਲ ਕੋਈ ਬਰਾਮਦਗੀ ਨਹੀਂ ਹੋਈ, ਬਟ ਆ ਜਿਹੜਾ ਮੁਲਜ਼ਮ ਹੈ ਸਾਡੀ ਕਸਟਡੀ ਦੇ ਵਿੱਚ ਹੈ, ਤਾਂ ਉਹ ਸਾਰੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ।
ਕੋਈ ਸਰ, ਇਹਦੇ ਕੋਈ ਬਾਹਰ ਕੋਈ ਲਿੰਕ ਵੀ ਸਾਹਮਣੇ ਆਏ ਨੇ ਜਾਂ ਜਿਸ ਤਰ੍ਹਾਂ ਐਕਸਟੋਰਸ਼ਨ ਕਾਲਸ ਵਗੈਰਾ ਕਰਦਾ ਸੀ ਜਾਂ ਕਿਸੇ ਦੇ ਅਹ, ਨਾਲ ਰਲ ਕੇ ਕੁਝ ਕਰਦਾ ਸੀ ਕੁਛ?
ਨਹੀਂ, ਇਹਦਾ ਡਾਇਰੈਕਟਲੀ ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀਗਾ ਕਿ ਉਹਦੇ ਨਾਲ ਡਾਇਰੈਕਟ ਲਿੰਕ ਸੀਗਾ, ਜਿਹੜਾ ਗੈਂਗਸਟਰ ਬਾਹਰ ਬੈਠਾ ਹੈ, ਉਹਦੇ ਨਾਲ ਕਾਫੀ ਕਨਵਰਸੇਸ਼ਨ ਆਪ ਵੀ ਮੰਨ ਗਿਆ, ਬਾਕੀ ਅਸੀਂ ਟੈਕਨੀਕਲੀ ਵੀ ਉਹ ਐਸਟੈਬਲਿਸ਼ ਹੋਇਆ, ਇਹਦੀ ਕਾਫੀ ਗੱਲਬਾਤ ਉਹਦੇ ਨਾਲ ਹੋਈ ਹੈ।
ਠੀਕ।
ਠੀਕ ਹੈ, thank you.
ਆਓ ਯਾਰ, ਇਹ ਨਹੀਂ ਵਾਲਾ।
ਦੋਸ਼ੀ ਵਾਲੇ ਫਰਾਡ।
ਦਰਿਆ।